ਦੋ ਕਾਰਾਂ ਤੇ ਇੱਕ ਐਕਟਿਵਾ ਨੂੰ ਜਿਹੜੀ ਹੈ ਅੱਗ ਲੱਗ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਾਰੀ ਤਸਵੀਰਾਂ ਦਿਖਾ ਰਿਹਾ। ਇਹ ਅੱਗ ਬੁਝਾ ਚੁੱਕੀ ਹੈ। ਐਲਗਜ਼ਾਰ ਗੱਡੀ ਜਿਹੜੀ ਦੱਸੀ ਜਾ ਰਹੀ ਹੈ ਹੁੰਡਾਈ ਦੀ ਤੇ ਇਹ ਥਾਰ ਖੜੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਨਾਲ ਇਹ ਜਲ ਚੁੱਕੀ ਹੈ। ਪੂਰੀ ਤਰ੍ਹਾਂ ਜਿਹੜੀਆਂ ਗੱਡੀਆਂ ਜਿਹੜੀ ਹੈ ਟੋਟਲ ਲਾਸ ਹੋ ਚੁੱਕੀਆਂ, ਅੱਗ ਲੱਗ ਚੁੱਕੀ ਹੈ। ਤੇ ਇਹ ਰਿਹਾਇਸ਼ੀ ਇਲਾਕਾ ਹੈਗਾ ਫੋਕਲ ਪੁਆਇੰਟ ਦਾ, ਜਿੱਥੇ ਲੋਕ ਰਹਿੰਦੇ ਹੈ। ਇਹ ਅੱਗ ਦੀ ਘਟਨਾ ਜੋ ਦੱਸੀ ਜਾ ਰਹੀ ਹੈ, ਕਿਸੇ ਦੀ ਸ਼ਰਾਰਤ ਦੱਸੀ ਜਾ ਰਹੀ ਹੈ।
ਸ਼ੈੱਡ ਥੱਲੇ ਇਹਨਾਂ ਦੀ ਇੱਕ ਅਲਕਾਜ਼ਾਰ ਗੱਡੀ ਸੀ ਹੁੰਡਾਈ ਦੀ, ਇੱਕ ਥਾਰ ਗੱਡੀ ਤੇ ਇੱਕ ਐਕਟਿਵਾ ਤੇ ਕੁਛ ਇੱਕ ਦੋ ਛੋਟੇ ਬੱਚਿਆਂ ਦੇ ਸਾਈਕਲ ਸੀ ਤੇ ਕੁਛ ਸਮਾਨ ਹੋਰ ਇਹ ਤੋਂ ਇਲਾਵਾ, ਤੇ ਉਹ ਜਿਹੜਾ ਸੜਿਆ ਹੋਣਾ ਪਾਇਆ ਗਿਆ। ਜੋ ਪਰਿਵਾਰ ਨਾਲ ਗੱਲ ਕੀਤੀ ਆ ਤੇ ਇਹਨਾਂ ਨੂੰ ਕਿਸੇ ਬੰਦੇ ਦੇ ਸ਼ੱਕ ਹੈਗਾ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਸੋ ਅਸੀਂ ਰਾਜਪੁਰਾ ਦੇ ਫੋਕਲ ਪੁਆਇੰਟ ਦੇ ਵਿੱਚ ਖੜੇ ਹਾਂ, ਜਿੱਥੇ ਸਵੇਰੇ 5 ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਹੋਈ ਹੈ, ਉਹ ਕਾਫੀ ਮੰਦਭਾਗੀ ਘਟਨਾ ਦੱਸੀ ਜਾ ਰਹੀ ਹੈ, ਜਿਸ ਵਿੱਚ ਦੋ ਕਾਰਾਂ ਤੇ ਇੱਕ ਐਕਟਿਵਾ ਨੂੰ ਜਿਹੜੀ ਹੈ ਅੱਗ ਲੱਗ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਾਰੀ ਤਸਵੀਰਾਂ ਦਿਖਾ ਰਿਹਾ। ਨਾਲ ਹੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿਹੜੀ ਅੱਗ ਲੱਗ ਰਹੀ ਹੈ ਤੇ ਇਹ ਹੈਗੀ ਜਦ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਹੈ, ਗੱਡੀਆਂ ਰਾਜਪੁਰੇ ਦੀਆਂ ਜਿਹੜੀਆਂ ਇਹ ਅੱਗ ਬੁਝਾ ਚੁੱਕੀਆਂ। ਐਲਗਜ਼ਾਰ ਗੱਡੀ ਜਿਹੜੀ ਦੱਸੀ ਜਾ ਰਹੀ ਹੈ ਹੁੰਡਾਈ ਦੀ ਤੇ ਇਹ ਥਾਰ ਖੜੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਨਾਲ ਇਹ ਜਲ ਚੁੱਕੀ ਹੈ। ਕੈਮਰਾਮੈਨ ਤੁਹਾਨੂੰ ਦਿਖਾ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜੀਆਂ ਗੱਡੀਆਂ ਜਿਹੜੀ ਹੈ ਟੋਟਲ ਲਾਸ ਹੋ ਚੁੱਕੀਆਂ, ਅੱਗ ਲੱਗ ਚੁੱਕੀ ਹੈ। ਤੇ ਇਹ ਰਿਹਾਇਸ਼ੀ ਇਲਾਕਾ ਹੈਗਾ ਫੋਕਲ ਪੁਆਇੰਟ ਦਾ, ਜਿੱਥੇ ਲੋਕ ਰਹਿੰਦੇ ਹੈ। ਇਹ ਅੱਗ ਦੀ ਘਟਨਾ ਜੋ ਦੱਸੀ ਜਾ ਰਹੀ ਹੈ, ਕਿਸੇ ਦੀ ਸ਼ਰਾਰਤ ਦੱਸੀ ਜਾ ਰਹੀ ਹੈ। ਸੋ ਆਪਾਂ ਤੁਹਾਨੂੰ ਫੈਮਿਲੀ ਨਾਲ ਵੀ ਗੱਲ ਕਰਾਵਾਂਗੇ, ਘਰਦਿਆਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਜਿਹੜਾ ਐਕਟਿਵਾ, ਉਰੇ ਸਭ ਤੋਂ ਵੱਡੀ ਗੱਲ ਇਹ ਹੈ, ਨਾ ਤਾਂ ਉਰੇ ਕੋਈ ਤਾਰਾਂ ਜਿਹੜੀਆਂ ਬਿਜਲੀ ਦੀਆਂ ਜਾ ਰਹੀਆਂ, ਜੇ ਆਪਾਂ ਕਹਿ ਸਕੀਏ ਕਿ ਇਹ ਸ਼ਾਰਟ ਸਰਕਟ ਦੇ ਨਾਲ ਜਿਹੜੀ ਘਟਨਾ ਹੋਈ ਹੈ, ਜਾਂ ਫਿਰ ਜਿਹੜਾ ਤੁਹਾਨੂੰ ਦਿਖਾ ਦਾਂ ਮੈਂ, ਇਹ ਜਗ੍ਹਾ ਜਿਹੜੀ ਹੈ ਖੁੱਲੀ ਹੈ ਬਿਲਕੁਲ, ਜਿੱਥੇ ਗੱਡੀਆਂ ਖੜੀਆਂ, ਉਰੇ ਕੋਈ ਲੌਕ ਨਹੀਂ ਹੈ ਜਿੱਥੇ ਗੱਡੀਆਂ ਖੜੀ ਕੀਤੀ ਗਈਆਂ। ਇਹ ਦੇਖੋ ਤੁਸੀਂ, ਤੇ ਉਰੇ ਕੋਈ ਵੀ ਤਾਰਾਂ ਜਿਹੜੀਆਂ ਹੈਗੀਆਂ ਸ਼ਾਰਟ ਸਰਕਟ ਨਹੀਂ ਹੋ ਸਕਦਾ। ਤੇ ਜਿਹੜੀ ਪੁਲਿਸ ਨੂੰ ਕੰਪਲੇਂਟ ਲਿਖਾ ਦਿੱਤੀ ਗਈ ਹੈ, ਪੁਲਿਸ ਜਿਹੜੀ ਹੈ ਤਹਿਕੀਕਾਤ ਕਰ ਰਹੀ ਹੈ। ਆਪਾਂ ਘਰਦਿਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪੁੱਛਦੇ ਹਾਂ ਆਪਾਂ ਵੀ ਵੀ ਕੀ ਗੱਲ ਹੋਈ ਹੈ। ਇਹ ਕਿੰਨੇ ਵਜੇ ਦੀ ਘਟਨਾ ਹੈ ਜੀ? ਤੁਹਾਨੂੰ ਕੀ ਲੱਗਦਾ ਹੈ ਕਿਆ?
ਇਹ ਤਾਂ ਦੇਖੋ ਜੀ, ਹੁਣ ਪੁਲਿਸ ਇੰਸਪੈਕਸ਼ਨ ਦਾ ਜੋ ਵੀ ਹੈ, ਉਹਨਾਂ ਨੇ ਕਰਨਾ ਜੋ ਵੀ ਕਰਨਾ।
ਜੀ
ਬਾਕੀ ਅਸੀਂ ਸਵੇਰੇ ਸਾਨੂੰ ਜਦੋਂ ਅਸੀਂ ਸੁੱਤੇ ਪਏ ਸੀਗੇ, 5 ਕੁ ਵਜੇ ਮਤਲਬ ਆ ਕੇ ਸਾਨੂੰ ਬਾਹਰ ਦੇ ਬੰਦਿਆਂ ਨੇ, ਇੱਥੇ ਨਗਰ ਕੀਰਤਨ ਨਿਕਲਦਾ ਜਦੋਂ ਜਦੋਂ ਪ੍ਰਭਾਤ ਫੇਰੀ ਨਿਕਲਦੀ ਹੈ, ਉਹਨਾਂ ਨੇ ਆ ਕੇ ਸਾਨੂੰ ਉਠਾਇਆ।
ਜੀ।
ਅਸੀਂ ਉੱਠ ਕੇ ਦੇਖਿਆ ਤਾਂ ਇਹ ਖੱਲੀ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਸੀਗੀ।
ਉਸ ਟਾਈਮ?
ਉਸ ਟਾਈਮ ਅੱਗ ਲੱਗੀ ਹੋਈ ਸੀ, ਕਾਫੀ ਜ਼ਿਆਦਾ ਅੱਗ ਲੱਗੀ ਹੋਈ ਸੀ।
ਜੀ।
ਉਹਨਾਂ ਨੇ ਉਠਾਇਆ ਅਸੀਂ ਅਤੇ ਅਸੀਂ ਉੱਠ ਕੇ ਦੇਖਿਆ, ਅੱਗ ਲੱਗੀ ਹੋਈ ਸੀਗੀ ਇਹਨੂੰ।
ਹੂੰ ਹੂੰ
ਅਤੇ ਉਸ ਤੋਂ ਬਾਅਦ ਦੂਸਰੀ ਗੱਡੀ ਨੂੰ ਲੱਗ ਗਈ, ਇੱਧਰ ਐਕਟੀਵਾ ਨੂੰ ਲੱਗ ਗਈ ਹੈ, ਸਾਰਿਆਂ ਨੂੰ ਲੱਗ ਗਿਆ ਇਹਨਾਂ ਨੂੰ ਅੱਗ।
ਇੱਕਦਮ ਜਦ ਥਾਰ ਨੂੰ ਅੱਗ ਲੱਗੀ ਹੋਈ ਸੀ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ?
ਹਾਂਜੀ, ਫੋਨ ਕੀਤਾ ਅਸੀਂ, ਲੇਕਿਨ ਉਹ ਲੇਟ ਹੋ ਗਏ, ਉਹ ਨਹੀਂ ਆਏ ਮੌਕੇ 'ਤੇ ਨਹੀਂ ਆਏ।
ਇੰਨੀ ਲੇਟ ਹੋ ਗਿਆ ਕਿ ਦੂਸਰੀ ਗੱਡੀ ਨੂੰ ਅੱਗ ਲੱਗ ਗਈ?
ਹਾਂਜੀ।
ਘੱਟੋ ਘੱਟ ਵੀ ਅੱਧਾ ਪੌਣਾ ਘੰਟਾ ਲੇਟ ਆਈ ਹੈ ਫਾਇਰ ਬ੍ਰਿਗੇਡ। ਜੇ ਅਗਰ ਫਾਇਰ ਬ੍ਰਿਗੇਡ ਟਾਈਮ ਨਾਲ ਆ ਜਾਂਦੀ ਫੋਨ ਕਰਨ 'ਤੇ, ਤਾਂ ਸ਼ਾਇਦ ਸਾਡੀ ਦੂਜੀ ਗੱਡੀ ਬਚ ਜਾਂਦੀ, ਜਾਂ ਪੇਟੀ 'ਚ ਗਰੀਬ ਜਨਾਨੀ ਦਾ ਵਿਚਾਰੀ ਦਾ ਸਮਾਨ ਪਿਆ ਸੀ ਕੁੜੀ ਦਾ, ਉਹ ਬਚ ਜਾਂਦਾ, ਬੜਾ ਸਮਾਨ ਬਚ ਜਾਂਦਾ।
ਸ਼ਾਇਦ ਸਾਡੀ ਗੱਡੀ
ਨਹੀਂ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਅੱਗ ਕਿਸ ਤਰ੍ਹਾਂ ਲੱਗ ਸਕਦੀ ਹੈ ਉਰੇ? ਕਿਉਂਕਿ ਤਾਰਾਂ ਤਾਂ ਮੈਨੂੰ ਦਿਖ ਨਹੀਂ ਰਹੀਆਂ ਉਰੇ ਬਿਜਲੀ ਦੀਆਂ।
ਸਾਨੂੰ ਇੱਥੇ ਸਾਨੂੰ ਕੋਈ ਸ਼ਰਾਰਤੀ ਅਨਸਰ ਨੇ ਕੋਈ ਸ਼ਰਾਰਤ ਕੀਤੀ ਹੈ।
ਸ਼ਰਾਰਤੀ ਅਨਸਰ।
ਇਹ ਸਾਡੀਆਂ ਇੱਥੇ ਹੈਗੀਆਂ ਇੱਕ ਦੋ ਤਿੰਨ ਜਣਿਆਂ ਨਾਲ ਲਾਗ ਡਾਟਾਂ, ਕੁਛ ਵੀ ਇੱਦਾਂ ਦਾ ਕੁਛ ਹੋਇਆ ਹੈ। ਹਾਂਜੀ।
ਅੱਛਾ, ਤੇ ਪੁਲਿਸ ਨੂੰ ਕੋਈ ਕੰਪਲੇਂਟ ਹੈ ਜੀ ਲਿਖਾਈ?
ਪੁਲਿਸ ਨੂੰ 112 'ਤੇ ਅਸੀਂ ਕੰਪਲੇਂਟ ਕੀਤੀ ਸੀਗੀ ਜੀ, ਅਤੇ ਪੁਲਿਸ ਆ ਗਈ, ਮੌਕਾ ਦੇਖ ਕੇ ਚਲੀ ਗਈ।
ਜੀ
ਬਾਕੀ ਹੁਣ ਅਸੀਂ ਦੇਖਦੇ ਹਾਂ ਕੀ ਬਣਦਾ।
ਜੀ।
ਹਾਂਜੀ।
ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਤਾਂ, ਹੁਣ ਇਨਵੈਸਟੀਗੇਸ਼ਨ ਹੋਏਗੀ ਤਾਂ ਉਸ ਦੇ ਵਿੱਚ ਪਤਾ ਲੱਗੇਗਾ, ਹੈ ਨਾ।
ਹਾਂਜੀ। ਕੋਈ CCTV camera ਹੋਵੇ ਉਰੇ ਨੇੜੇ ਤੇੜੇ ਤਾਂ ਪਤਾ ਲੱਗ ਸਕੇ।
ਹਾਂ, CCTV camera ਇੱਥੇ ਨੇੜੇ ਤੇੜੇ ਕੋਈ ਨਹੀਂ ਹੈ ਸਾਡੇ।
ਹਾਂਜੀ ਹਾਂਜੀ
ਹਾਂਜੀ, ਇਹ ਮੈਂ ਪਲਾਟ ਆਪਣਾ ਲੈ ਕੇ ਬਾਊਂਡਰੀ ਕਰਕੇ ਮਤਲਬ ਇਸੀ ਵਾਸਤੇ ਬਣਾਇਆ ਸੀਗਾ ਕਿ ਆਪਣੀ ਚੀਜ਼ ਸੇਫ ਹੋ ਜਾਏ।
ਜੀ
ਅਤੇ ਹੁਣ ਇਹ ਪਲਾਟ ਨੂੰ ਮਤਲਬ ਬਾਊਂਡਰੀ ਕਰਨ ਤੋਂ ਬਾਅਦ ਵੀ ਅਸੀਂ ਗੱਡੀਆਂ ਸਾਡੇ ਸੇਫ ਨਹੀਂ ਹੈ, ਤਾਂ ਫਿਰ ਕੀ ਕਰੂੰਗੇ ਅਸੀਂ?
ਜੀ।
ਇਹ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹ, ਬਹੁਤ ਜ਼ਿਆਦਾ।
ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਨੇ ਤਾਂ ਹਾਲੇ ਕੋਈ ਗੱਲ ਨਹੀਂ ਕਰੀ ਹੈ, ਬਸ ਉਹ ਆਏ ਸੀਗੇ, ਆ ਕੇ ਆਪਣਾ ਲਿਖ ਲੁੱਖ ਕੇ ਲੈ ਕੇ ਚਲੇ ਗਏ।
ਹਾਂਜੀ ਹਾਂਜੀ।
ਹਾਲੇ ਤਾਂ ਕੋਈ ਗੱਲ ਨਹੀਂ ਹੋਈ ਹੈ ਜੀ।
ਹੂੰ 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 ਹੂੰ।
ਬਾਕੀ ਦੇਖਦੇ।
ਸੋ ਗੱਲ ਕਰ ਲੈਂਦੇ ਹਾਂ, ਕੀ ਕਹਿਣਾ ਚਾਹੋਗੇ ਤੁਸੀਂ? ਰਿਪਰੈਜ਼ੈਂਟ ਕਰਦੇ ਹੋ ਉਰੇ, ਇਲੈਕਸ਼ਨ ਵੀ ਲੜ ਚੁੱਕੇ ਹੋ, ਇਹੋ ਜਿਹੀ ਘਟਨਾ ਹੋ ਜਾਣਾ, ਮਤਲਬ ਇਹ ਦੱਸ ਰਹੇ ਕਰਦੇ ਵੀ ਕੋਈ ਦੁਸ਼ਮਣੀ ਕੱਢ ਗਿਆ ਇਹਨਾਂ ਦੇ ਨਾਲ, ਸਾਫ਼ ਪਤਾ ਲੱਗ ਰਿਹਾ, ਕਿਉਂਕਿ ਪੈਟਰੋਲ ਦੀ ਸਮੈਲ ਵੀ ਆ ਰਹੀ ਹੈ ਉੱਥੇ ਨਾ, ਡੀਜ਼ਲ ਗੱਡੀਆਂ ਹੈਗੀਆਂ, ਪੈਟਰੋਲ ਦੀ ਸਮੈਲ ਦਾ ਤਾਂ ਕੋਈ ਮਤਲਬ ਨਹੀਂ ਬਣਦਾ।
ਹੈਂ ਦੇਖਣ ਤੋਂ ਤਾਂ ਇੱਦਾਂ ਹੀ ਲੱਗ ਰਿਹਾ ਜੀ। ਦੇਖੋ ਜੀ, ਜਦ ਤੱਕ ਕੋਈ ਪ੍ਰੂਫ ਨਹੀਂ ਮਿਲਦਾ, ਦੇਖਣ 'ਚ ਤਾਂ ਇਹੀ ਲੱਗਦਾ ਕਿਸੇ ਨੇ ਹਰਕਤ ਕਰੀ ਹੈ ਕੋਈ।
ਹਾਂਜੀ ਹਾਂਜੀ ਹਾਂਜੀ।
ਪਰ ਅਸੀਂ ਚਾਹੁੰਦੇ ਹਾਂ ਕਿ ਪ੍ਰੋਪਰ ਕਾਰਵਾਈ ਹੋਵੇ ਤਾਂ ਕਿ ਇਹਨਾਂ ਦਾ ਮੁਆਵਜ਼ਾ ਵੀ ਮਿਲੇ। ਇਹਨਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹੂੰ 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 ਹੂੰ
ਇੱਥੇ ਨਾਲ ਇੱਥੇ ਇਹਨਾਂ ਲੇਡੀ ਇਹਨਾਂ ਦੀ ਬੇਟੀ ਦਾ ਸਮਾਨ ਰੱਖਿਆ ਹੋਇਆ ਸੀਗਾ, ਉਹ ਵੀ ਸਾਰਾ ਸੜ ਗਿਆ ਜੀ।
ਹੂੰ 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 ਹੂੰ। ਕਿੰਨਾ ਕੁ ਨੁਕਸਾਨ ਆਪਾਂ ਕਹਿ ਸਕਦੇ ਹਾਂ ਜੀ, ਕਿੰਨਾ ਕੁ ਨੁਕਸਾਨ ਹੋ ਗਿਆ? ਦੋ ਗੱਡੀਆਂ ਹੈਗੀਆਂ।
ਨੁਕਸਾਨ ਤਾਂ ਜੀ ਹੁਣ ਦੋ ਗੱਡੀਆਂ ਨਵੀਆਂ ਹੀ ਗੱਡੀਆਂ, ਇੱਕ 23 ਮਾਡਲ ਹੈ, ਇੱਕ 24 ਮਾਡਲ ਹੈ। ਹੁਣ ਤੁਸੀਂ ਲਾ ਲਓ ਹਿਸਾਬ ਕਿੰਨਾ ਹੋ ਜਾਂਦਾ।
ਹਾਂਜੀ। ਹੂੰ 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 ਹੂੰ
ਐਕਟੀਵਾ ਹੋ ਗਈ ਵਿੱਚੇ, ਫਿਰ ਬੱਚਿਆਂ ਦੇ ਛੋਟਿਆਂ ਦੇ ਸਮਾਨ ਪਿਆ ਸੀ, ਸਾਈਕਲ ਸੁਕਲ 'ਚ ਸਭ ਸੜ ਸੁੜ ਗਏ ਉੱਥੇ ਹੀ।
ਹੂੰ ਹੂੰ ਹੂੰ।
ਨੁਕਸਾਨ ਤਾਂ ਤਕਰੀਬਨ ਹੈ ਹੀ ਹੈ 35 'ਚ।
ਇੰਸ਼ੋਰਡ ਹੈਗੀਆਂ ਜੀ ਗੱਡੀਆਂ?
ਇਹ ਤਾਂ ਹੁਣ ਇਹਨਾਂ ਨੂੰ ਬੱਚਿਆਂ ਨੂੰ ਪਤਾ, ਹੁਣ ਹੋਣਗੀਆਂ ਇੰਸ਼ੋਰਡ ਤਾਂ ਹੋਣੀ ਹੀ, ਨਵੀਆਂ ਗੱਡੀਆਂ ਇੰਸ਼ੋਰਡ ਤਾਂ ਹੋਣਗੀਆਂ ਹੀ।
ਨਵੀਆਂ ਗੱਡੀਆਂ ਇੰਸ਼ੋਰਡ ਨੇ।
ਇਹ ਤਾਂ ਹੁਣ ਬੱਚਿਆਂ ਨੂੰ ਵੀ ਪਤਾ, ਮੈਂ ਤਾਂ ਬਾਹਰ ਰਹਿੰਦਾ ਤਕਰੀਬਨ, ਮੈਂ ਤਾਂ ਹੁਣ ਹੀ ਆਇਆ ਮਹੀਨੇ ਕੁ ਤੋਂ।
ਸੋ ਹੂੰ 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 ਹੂੰ।
ਬਾਕੀ ਬੱਚਿਆਂ ਨੂੰ ਪਤਾ ਲੱਗ ਜਾਏਗਾ, ਬੱਚੇ ਕੀ ਕਰਦੇ ਦੇਖਦੇ ਹੁਣ।
ਠੀਕ ਹੈ ਜੀ।
ਹਾਂਜੀ।
ਸੋ ਤੁਸੀਂ ਦੇਖ ਹੀ ਪਾ ਰਹੇ ਹੋ ਕਿ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਘਰਦਿਆਂ ਦਾ ਜਿਹੜਾ ਮਾਲਕਾਂ ਦਾ ਇਹ ਕਹਿਣਾ ਕਿ ਉਰੇ ਦੋ ਤਿੰਨ ਪਰਿਵਾਰਾਂ ਦੇ ਨਾਲ ਲਾਗ ਡਾਟ ਵੀ ਹੋ ਸਕਦੀ ਹੈ ਇਹਨਾਂ ਦੀ, ਤੇ ਦੱਸ ਰਹੇ ਹੈ ਕਿ ਸ਼ਰਾਰਤ ਜਿਹੜੀ ਹੈ, ਸਭ ਤੋਂ ਵੱਡੀ ਗੱਲ ਹੈ, ਸ਼ਰਾਰਤ ਕੀਤੀ ਗਈ ਲੱਗਦੀ ਹੈ ਕਿ ਕਿਸੇ ਨੇ ਗੱਡੀਆਂ ਨੂੰ ਅੱਗ ਲਾਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਤੇ ਉਸੀ ਚੋਂ ਕੀ ਨਿਕਲ ਕੇ ਸਾਹਮਣੇ ਆਂਦਾ, ਕਿਉਂਕਿ ਕਿਤੋਂ ਤਾਂ ਨਿਕਲ ਕੇ ਕੋਈ ਆਇਆ ਹੋਣਾ ਜੇ ਸ਼ਰਾਰਤ ਹੋਈ ਹੈ ਤਾਂ। ਸੀਸੀਟੀਵੀ ਕੈਮਰੇ ਉਰੇ ਚਾਰੋਂ ਚਪੇਰੇ ਵੈਸੇ ਹੈ, ਲੇਕਿਨ ਇਸ ਜਗ੍ਹਾ ਤੇ ਐਟ ਜਿੱਥੇ ਸਪੋਟ ਇਹ ਘਟਨਾ ਹੋਈ ਹੈ, ਉੱਥੇ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ। ਤੇ ਸਰ, ਕੀ ਕਹਿਣਾ ਚਾਹੋਗੇ ਅੱਜ ਫੋਕਲ ਪੁਆਇੰਟ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਜੀ ਅੱਗ ਦੀ?
ਸਾਨੂੰ ਅੱਜ ਇੱਕ ਸਵੇਰੇ ਇਤਲਾਹ ਮਿਲੀ ਸੀ ਕਿ ਫੋਕਲ ਪੁਆਇੰਟ ਦੇ ਏਰੀਏ ਦੇ ਵਿੱਚ ਗੱਡੀਆਂ ਨੂੰ ਅੱਗ ਲੱਗੀ ਆ ਅਤੇ ਮੈਂ ਅਤੇ ਮੇਰੇ ਚੌਂਕੀ ਇੰਚਾਰਜ ਅਸੀਂ ਇੱਥੇ ਮੌਕੇ 'ਤੇ ਪਹੁੰਚੇ ਹਾਂ ਅਤੇ ਇਹ ਜਿਹੜਾ ਮੌਕਾ ਦੇਖਣ ਤੋਂ ਇਹ ਪਾਇਆ ਗਿਆ ਵੀ ਸਰਬਜੀਤ ਸਿੰਘ ਦੇ ਜਿਹੜੇ ਘਰ ਦੇ ਸਾਹਮਣੇ ਇਹਨਾਂ ਦਾ ਜਿਹੜਾ ਬਣਿਆ ਹੋਇਆ ਸੀ ਉੱਥੇ ਸ਼ੈੱਡ ਥੱਲੇ ਇਹਨਾਂ ਦੀ ਇੱਕ ਅਲਕਾਜ਼ਾਰ ਗੱਡੀ ਸੀ ਹੁੰਡਾਈ ਦੀ, ਇੱਕ ਥਾਰ ਗੱਡੀ ਅਤੇ ਇੱਕ ਐਕਟਿਵਾ ਅਤੇ ਕੁਛ ਇੱਕ ਦੋ ਛੋਟੇ ਬੱਚਿਆਂ ਦੇ ਸਾਈਕਲ ਸੀ ਅਤੇ ਕੁਛ ਸਮਾਨ ਹੋਰ ਇਹ ਤੋਂ ਇਲਾਵਾ, ਅਤੇ ਉਹ ਜਿਹੜਾ ਸੜਿਆ ਹੋਣਾ ਪਾਇਆ ਗਿਆ। ਜੋ ਪਰਿਵਾਰ ਨਾਲ ਗੱਲ ਕੀਤੀ ਆ ਅਤੇ ਇਹਨਾਂ ਨੂੰ ਕਿਸੇ ਬੰਦੇ ਦੇ ਸ਼ੱਕ ਹੈਗਾ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਠੀਕ ਹੈ ਜੀ। ਸਰ, ਮਤਲਬ ਤੁਹਾਨੂੰ ਕੀ ਲੱਗਦਾ ਹੈ ਵੀ ਤੁਸੀਂ ਵੀ ਦੇਖਿਆ ਸਰ ਉਰੇ ਵੀ ਕਿਸ ਤਰ੍ਹਾਂ, ਮਤਲਬ ਉੱਥੇ ਪੈਟਰੋਲ ਦੀ ਸਮੈਲ ਵੀ ਆ ਰਹੀ ਹੈ, ਕਿਉਂਕਿ ਪੈਟਰੋਲ ਗੱਡੀ ਤਾਂ ਕੋਈ ਖੜੀ ਨਹੀਂ ਉੱਥੇ।
ਜੀ। ਜੀ ਜੀ।
ਤੇ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਥੋੜੀ ਇਨਵੈਸਟੀਗੇਸ਼ਨ ਦੇਖਿਆ ਹੋਣਾ ਤੁਸੀਂ?
ਤੇ ਬਾਈ ਜੀ, ਇਹ ਪੜਤਾਲ ਦਾ ਵਿਸ਼ਾ ਅਤੇ ਅਸੀਂ ਜਿਨ੍ਹਾਂ ਬੰਦਿਆਂ 'ਤੇ ਇਹਨਾਂ ਨੂੰ ਕੋਈ ਡਾਊਟ ਆ, ਅਸੀਂ ਉਹ ਬੰਦਿਆਂ ਨੂੰ ਵੈਰੀਫਾਈ ਕਰਾਂਗੇ ਅਤੇ ਜੋ ਵੀ ਸਾਡੇ ਨਾਲ ਪਰਿਵਾਰ ਵੱਲੋਂ ਕੋਈ ਵੀ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਊਗੀ, ਅਸੀਂ ਉਹਦੇ ਪੂਰਾ ਕੋਆਪਰੇਟ ਕਰਾਂਗੇ।
ਸਰ, ਇੱਕ ਸੀਸੀਟੀਵੀ ਕੈਮਰਾ ਵੀ ਲੱਗਿਆ ਜੀ ਉਰੇ ਨਾਲ ਉਸੇ 'ਚ?
ਜੀ ਹਾਂ, ਅਸੀਂ ਆਸ-ਪਾਸ ਜਿਹੜੇ ਸੀਸੀਟੀਵੀ ਕੈਮਰੇ ਉਹ ਵੀ ਦੇਖ ਰਹੇ ਹਾਂ।
ਦੂਜੀ ਜੇ ਆਪਾਂ ਕਹੀਏ ਇਹ ਇਸ ਪਾਸੇ ਜੇ ਦੇਖਿਆ ਜਾਵੇ ਤਾਂ ਮੈਨੂੰ ਇੱਕ ਸੀਸੀਟੀਵੀ ਕੈਮਰਾ ਨਜ਼ਰ ਆਇਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਜੇ ਪੁਲਿਸ ਜਿਹੜੀ ਹੈ, ਜੇ ਇਹ ਸੀਸੀਟੀਵੀ ਕੈਮਰਾ ਖੰਗਾਲ ਸਕੇ ਤਾਂ ਕਿਤੇ ਨਾ ਕਿਤੇ ਕੁਛ ਨਾ ਕੁਛ ਪਤਾ ਲੱਗ ਸਕਦਾ ਹੈ ਕਿ ਇਹ ਘਟਨਾ ਨੂੰ ਅੰਜਾਮ ਕਿਸ ਨੇ ਦਿੱਤਾ ਹੈ, ਅੱਗ ਕਿਸ ਤਰ੍ਹਾਂ ਲੱਗੀ ਹੈ। ਸੋ ਇਹ ਪੁਲਿਸ ਜਿਹੜੀ ਹੈ ਇਸ ਸੀਸੀਟੀਵੀ ਕੈਮਰੇ ਨੂੰ ਖੰਗਾਲ ਸਕਦੀ ਹੈ ਤੇ ਉਮੀਦ ਹੈ ਕਿ ਜਲਦ ਤੋਂ ਜਲਦ ਆਰੋਪੀ ਜਿਹੜਾ ਹੈ ਫੜਿਆ ਜਾਏਗਾ, ਜੇ ਕਿਸੇ ਨੇ ਕਾਰਾਂ ਨੂੰ ਅੱਗ ਲਾਈ ਹੈ, ਸ਼ਰਾਰਤ ਕੀਤੀ ਹੈ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਅੱਗੇ ਪੁਲਿਸ ਕੀ ਕਾਰਵਾਈ ਕਰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।